ਅੱਜ ਵਾਲੀ ਨਵੀਂ ਪੀੜ੍ਹੀ ਦੀ ਕਿਸਮਤ ਬਹੁਤ ਚੰਗੀ ਆ। ਉਹ ਪਹਿਲੀ ਉਹ ਜਵਾਕਾਂ ਨੂੰ ਪੁੱਛ ਲਿਆ ਜਾਂਦਾ, "ਪੁੱਤ ਕੀ ਬਣੇਗਾ?" ਉਹ ਕਹਿੰਦੇ, "ਮੈਂ ਕ੍ਰਿਕਟਰ ਬਣੂੰਗਾ।" ਉਹੇ ਜਿਹੇ ਹਿਸਾਬ ਦੀਆਂ ਅਕੈਡਮੀਆਂ 'ਚ ਉਹਨਾਂ ਨੂੰ ਪਹਿਲੇ ਹੀ ਛੱਡ ਲਿਆ ਜਾਂਦਾ ਹੈਗਾ ਵੀ ਉਹ ਵੱਡਾ ਹੋ ਕੇ ਉਹਨੂੰ ਕੋਈ ਦਿੱਕਤ ਨਾ ਆਵੇ। ਤੇ ਮੇਰੇ ਵਰਗਾ ਜੇ ਮੇਲੇ ਤੋਂ ਬੈਟ ਬਾਲ ਵੀ ਲਿਆਉਂਦਾ 100 ਰੁਪਈਏ ਦਾ, ਤਾਂ ਪਹਿਲੇ ਮੇਰਾ ਪਾਪਾ ਕਹਿੰਦਾ, "ਉਹਨੂੰ ਪੇਟੀ ਤੇ ਧਰ ਦੇ, ਚੁੱਪ ਕਰਕੇ ਕਿਤਾਬ ਚੱਕ ਲਾ।" ਜੇ ਸਾਡੇ ਵੇਲੇ ਮਾਸਟਰ ਏਮ ਵੀ ਪੁੱਛਦੇ ਵੀ ਕੀ ਏਮ ਆ, ਹੱਥ 'ਚ ਡੰਡਾ ਫੜ ਲੈਂਦਾ, ਸਾਰੇ ਜਵਾਕਾਂ ਨੂੰ ਖੜ੍ਹੇ ਕਰ ਲੈਂਦਾ। ਉਹ ਡਰ ਤੇ ਆਈਂ ਕਹੀ ਜਾਂਦੇ, "ਮੈਂ ਤਾਂ ਪੁਲਿਸ ਵਾਲਾ ਬਣੂੰ, ਮੈਂ ਆਹ ਬਣੂੰ।" ਜੇ ਕੋਈ ਕਹਿੰਦਾ ਮੈਂ ਲੇਖਕ, "ਤੈਨੂੰ ਮੇਰੀ ਗਾਂ ਦਾ ਲੇਖ ਤਾਂ ਲਿਖਣਾ ਨਹੀਂ ਆਉਂਦਾ, ਤੂੰ ਬਣੇਗਾ ਲੇਖਕ, ਵੱਡਾ ਸੁਰਜੀਤ ਪਾਤਰ।" ਬੇਇੱਜ਼ਤੀ ਜਿਹੀ ਹੋ ਜਾਂਦੀ, ਬੇਇੱਜ਼ਤੀ ਤੋਂ ਡਰਦਾ ਮੇਰੇ ਵਰਗਾ ਸਹੀ ਦੱਸਦਾ ਨਹੀਂ ਸੀ। ਛੋਟੇ ਹੁੰਦੇ ਨੂੰ ਤਾਂ ਮੇਰੇ ਵਰਗੇ ਦੇ ਪਿਓ ਨੇ ਪੁੱਛਿਆ ਨਹੀਂ ਹੁੰਦਾ, ਤੇ ਵੱਡੇ ਹੋਏ ਨੂੰ ਜਦੋਂ ਪੁੱਛਦਾ ਗਾ ਰਿਸ਼ਤੇਦਾਰਾਂ ਨੂੰ ਬੁਲਾ ਕੇ ਵੀ ਇਹਦਾ ਪੁੱਛ ਲਓ ਭਾਈ ਏਮ ਕੀ ਆ, ਤੇ ਫਿਰ ਰਿਸ਼ਤੇਦਾਰਾਂ ਨੂੰ ਕੀ ਦੱਸੀਏ ਵੀ ਹੁਣ ਪਹਿਲਾਂ ਤਾਂ ਤੂੰ ਏਮ ਉਦੋਂ ਪੁੱਛਿਆ ਨਹੀਂ, ਹੁਣ ਏਮ ਪੁੱਛਦਾ ਗਾ। ਜਦੋਂ ਏਮ ਪੁੱਛਦੇ ਆ ਵੀ ਕੀ ਬਣੇਗਾ, ਕਹਿਣਾ, "ਹੁਣ ਤਾਂ ਮੈਂ ਭਕਾਈ ਮਾਰ ਸਕਦਾ, ਹੁਣ ਤਾਂ ਮੈਂ ਕੀ ਬਣਨਾ ਸੀ, ਤੂੰ 10 ਸਾਲ ਪਹਿਲਾਂ ਪੁੱਛਣਾ ਸੀ।" ਮੇਰੇ ਨਾਲ ਦਾ ਇੰਜੀਨੀਅਰ ਤੇ ਡਾਕਟਰ ਕੋਈ ਨਹੀਂ ਬਣਿਆ। ਕੋਈ ਤਾਂ ਫੀਡ ਵਾਲੀ ਫੈਕਟਰੀ 'ਚ ਲੱਗਿਆ ਗਾ ਤੇ ਕੋਈ ਵਿਚਾਰਾ ਊਂ ਗੋਡਾਊਨ 'ਚ ਲੱਗਿਆ ਹੋਇਆ। ਸਾਰਿਆਂ ਦੇ ਇਹੀ ਹਾਲਾਤ ਆ। ਮੈਂ ਟਾਈਮ ਪਾਸ ਕਰਨ ਦਾ ਮਾਰਾ ਮੱਝਾਂ ਨਵ੍ਹਾਉਣ ਲੱਗਿਆ ਪਿਆ ਹੁੰਨਾ।